ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੰਮ੍ਰਿਤਪਾਲ ਨੇ ਪਰੋਲ ਵਾਸਤੇ ਇੱਕ ਪਟੀਸ਼ਨ ਪਾਈ ਸੀ, ਜਿਹਦੇ ਵਿੱਚ ਕਿਹਾ ਸੀ ਕਿ ਮੈਂ ਸੈਸ਼ਨ ਦੇ ਵਿੱਚ ਜਿਹੜਾ ਬਜਟ ਪੇਸ਼ ਹੋਣਾ ਹੈ, ਉੱਥੇ ਸੈਸ਼ਨ ਦੇ ਵਿੱਚ ਹਾਜ਼ਰੀ ਲਗਾਉਣੀ ਹੈ, ਇਸ ਕਰਕੇ ਪਰੋਲ ਮੰਗੀ ਸੀ। ਤੇ ਜਿਹੜੇ ਮਾਨਯੋਗ ਜੱਜ ਸਾਹਿਬਾਨ ਨੇ, ਜਿਹੜੀ ਹਾਈ ਕੋਰਟ ਦੇ ਵਿੱਚ ਇੱਕ ਅਥਾਰਟੀ ਕਮੇਟੀ ਬਣੀ ਹੁੰਦੀ ਹੈ, ਉਹਨੂੰ ਉਹ ਰਿਪੋਰਟ ਸੌਂਪੀ ਸੀ ਤੇ ਉਸ ਕਮੇਟੀ ਨੇ ਸੂਬਾ ਸਰਕਾਰ ਤੋਂ ਜਵਾਬ ਲੈਣਾ ਹੁੰਦਾ ਹੈ। ਤੇ ਸੂਬਾ ਸਰਕਾਰ ਨੇ, ਯਾਨੀ ਕਿ ਪੰਜਾਬ ਸਰਕਾਰ ਨੇ ਇਹ ਕਹਿਣਾ ਹੁੰਦਾ ਹੈ ਵੀ ਜਿਹੜੇ ਬੰਦੇ ਤੇ NSA ਲਾਈ ਹੈ ਤੇ ਉਹਦੇ ਤੋਂ ਸਾਨੂੰ ਜਾਂ ਪੰਜਾਬ ਦੇ ਵਿੱਚ ਮਾਹੌਲ ਖਰਾਬ ਨਾ ਹੋ ਜਾਏ, ਇਸ ਕਰਕੇ ਖਤਰਾ ਹੈ। ਤੇ ਇਹ ਜਿਹੜੀ NSA, national security act ਲੱਗਾ ਹੋਇਆ ਹੈ, ਵੀ ਇਹ ਬਰਕਰਾਰ ਰੱਖਣਾ ਚਾਹੀਦਾ। ਇਸ ਕਰਕੇ ਸਰਕਾਰ ਸਹਿਮਤ ਨਹੀਂ ਹੈਗੀ ਵੀ ਇਹਨੂੰ ਪਰੋਲ ਦਿੱਤੀ ਜਾਵੇ। ਤੇ ਇਹ ਮਾਨਯੋਗ DC ਸਾਹਿਬ ਵੱਲੋਂ ਲਿਖਤੀ ਰੂਪ ਵਿੱਚ ਜਵਾਬ ਦਿੱਤਾ ਜਾਂਦਾ ਹੈ ਸਰਕਾਰ ਵੱਲੋਂ। ਤੇ ਹੁਣ ਜਿਹੜੀ ਪਟੀਸ਼ਨ ਪਾਈ ਸੀ ਤੇ ਜਾਣੀ ਕਿ ਮਾਨਯੋਗ ਹਾਈ ਕੋਰਟ ਨੇ ਉਹ ਫੈਸਲਾ ਸੁਣਾ ਦਿੱਤਾ ਹੈ ਵੀ ਪਰੋਲ ਨਹੀਂ ਮਿਲ ਸਕਦੀ। ਜੇ ਇਹ ਅੰਮ੍ਰਿਤਪਾਲ ਬਾਹਰ ਆਉਂਦਾ ਹੈ ਵੀ ਪੰਜਾਬ ਦੇ ਵਿੱਚ ਖਤਰਾ ਪੈਦਾ ਹੋ ਸਕਦਾ। ਖਤਰਾ ਕੀ? ਵੀ ਇਹ ਨੌਜਵਾਨਾਂ ਨੂੰ ਭੜਕਾਊਗਾ, ਹਥਿਆਰ ਪ੍ਰਮੋਟ ਕਰੂਗਾ। ਖਾਲਿਸਤਾਨ ਦੀ ਗੱਲ ਜਿਵੇਂ ਪਹਿਲਾਂ ਛਿੜੀ ਸੀ, ਇਹ ਨੌਜਵਾਨਾਂ ਨੂੰ ਇਹ ਕਹਿੰਦਾ ਕਿ ਅਸੀਂ ਗੁਲਾਮ ਹਾਂ, ਆਜ਼ਾਦੀ ਲਈ ਲੜਨਾ ਚਾਹੀਦਾ। ਇਦਾਂ ਦੀ ਮੂਵਮੈਂਟ ਚਲਾ ਕੇ ਇਹ ਪੰਜਾਬ ਦੇ ਵਿੱਚ ਖਤਰਾ ਪੈਦਾ ਕਰ ਸਕਦਾ। ਇਹ ਪੰਜਾਬ ਗੌਰਮੈਂਟ ਨੇ ਜਵਾਬ ਦਿੱਤਾ ਹੈ ਮਾਨਯੋਗ ਹਾਈ ਕੋਰਟ ਅਦਾਲਤ ਵਿੱਚ, ਜਿਹੜਾ ਉਹਨੇ ਜਵਾਬ ਮੰਗਿਆ ਸੀ। ਚਲੋ, ਇਹ ਜਿਹੜੀ ਮੈਂ ਗੱਲਬਾਤ ਕੀਤੀ ਹੈ, ਇਹ ਅਦਾਲਤ ਦੇ ਮਸਲੇ ਹੈ। ਪਰ ਜਿਹੜੇ ਇਹਨਾਂ ਦੇ ਘੜੰਮ ਚੌਧਰੀ ਝੰਡੇ ਵਿੱਚ ਡੰਡੇ ਪਾ ਕੇ ਤੁਰੇ ਫਿਰਦੇ ਨੇ, ਅੰਮ੍ਰਿਤਪਾਲ ਪੰਜਾਬ ਨੂੰ ਬਚਾਊਗਾ, ਅਸੀਂ ਕੌਮ ਨੂੰ ਬਚਾਵਾਂਗੇ, ਨਸ਼ਿਆਂ ਤੋਂ ਖਹਿੜਾ ਛੁਡਾ ਦਿਆਂਗੇ, ਇਦਾਂ ਦੇ ਜਿਹੜੇ ਏਜੰਡੇ ਲੈ ਕੇ ਇਹਨਾਂ ਦੇ ਘੜੰਮ ਚੌਧਰੀ ਤੁਰੇ ਹੋਏ ਨੇ, ਉਹਨਾਂ ਨੂੰ ਦੋ ਚਾਰ ਸਵਾਲ ਕਰਨੇ ਨੇ।
ਅੰਮ੍ਰਿਤਪਾਲ ਨੂੰ ਪਰੋਲ ਮਿਲੇ ਨਾ ਮਿਲੇ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਨਾ ਅਸੀਂ ਪਰੋਲ ਦੇਣੀ ਹੈ ਤੇ ਨਾ ਅਸੀਂ ਪਰੋਲ ਦੇਣ ਤੋਂ ਮਨਾ ਕਰਨਾ। ਸਾਡੀ ਕੀ ਔਕਾਤ ਹੈ? ਜਿਹੜੇ ਇਹਨਾਂ ਦੇ ਘੜਾਮ ਚੌਧਰੀ ਇਹ ਏਜੰਡਾ ਲੈ ਕੇ ਤੁਰੇ ਨੇ, ਉਹਨਾਂ ਨੂੰ ਕੁਝ ਸਵਾਲ ਹੈ। ਪਹਿਲੀ ਗੱਲ ਤਾਂ ਵੱਡੇ ਵੱਡੇ ਵਕੀਲਾਂ ਦੀ ਇਹ ਰਾਏ ਹੈ, ਮਸ਼ਵਰੇ ਨੇ ਵੀ ਜਿਹੜੇ ਸੰਵਿਧਾਨ ਦੇ ਮੁਤਾਬਕ ਤੁਸੀਂ ਪਰੋਲ ਮੰਗ ਰਹੇ ਹੋ, ਤੁਸੀਂ ਉਸ ਸੰਵਿਧਾਨ ਨੂੰ ਮੰਨਦੇ ਨਹੀਂ ਸੀ। ਖੁਦ ਅੰਮ੍ਰਿਤਪਾਲ ਕਹਿੰਦਾ ਸੀ ਕਿ ਜੇ ਅਸੀਂ ਸੰਵਿਧਾਨ ਨੂੰ ਮੰਨੀਏ ਤਾਂ ਕੀ ਸਾਨੂੰ ਕੁੱਤੇ ਨੇ ਵੱਢਿਆ ਹੋਇਆ? ਇੱਕ ਤਾਂ ਤੁਹਾਨੂੰ ਇਹ ਸਾਬਤ ਕਰਨਾ ਪੈਣਾ ਵੀ ਜੇ ਤੁਸੀਂ ਪਰੋਲ ਮੰਗਦੇ ਹੋ ਤਾਂ ਤੁਸੀਂ ਇਹ ਕਹੋ ਵੀ ਸਾਨੂੰ ਕੁੱਤੇ ਨੇ ਵੱਢਿਆ ਹੋਇਆ, ਕਿਉਂਕਿ ਪਹਿਲਾਂ ਤੁਸੀਂ ਇਹ ਕਿਹਾ ਸੀ ਵੀ ਅਸੀਂ ਜੇ ਸੰਵਿਧਾਨ ਨੂੰ ਮੰਨਾਂਗੇ ਕਿ ਸਾਨੂੰ ਕੁੱਤੇ ਨੇ ਵੱਢਿਆ, ਵੀ ਅਸੀਂ ਸੰਵਿਧਾਨ ਨੂੰ ਮੰਨੀਏ, ਸਾਨੂੰ ਕੁੱਤੇ ਨੇ ਵੱਢਿਆ। ਜੇ ਹੁਣ ਤੁਸੀਂ ਪਰੋਲ ਮੰਗਦੇ ਹੋ ਉਸੇ ਸੰਵਿਧਾਨ ਦੇ ਅੰਡਰ, ਤਾਂ ਫਿਰ ਸੰਵਿਧਾਨ ਨੂੰ ਤੁਸੀਂ ਮੰਨਦੇ ਹੋ। ਇੱਕ ਤਾਂ ਇਹ ਸਾਬਤ ਹੋ ਗਿਆ ਵੀ ਤੁਹਾਨੂੰ ਕੁੱਤੇ ਨੇ ਵੱਢ ਲਿਆ ਭਾਈ। ਹੁਣ ਵੱਢਿਆ ਕਿੱਥੋਂ ਹੈ? ਹੁਣ ਅਸੀਂ ਕਿਹੜਾ ਕੱਪੜੇ ਲਾਹ ਕੇ ਦੇਖਣੇ ਵੀ ਕਿੱਥੇ ਦੰਦੀ ਵੱਢੀ ਹੈ ਕੁੱਤੇ ਨੇ, ਪਿੱਛੇ ਵੱਢੀ ਹੈ, ਅੱਗੇ ਵੱਢੀ ਹੈ, ਖਬਰ ਹੈ ਕਿੱਥੇ ਮੱਲਮ ਵੀ ਨਾ ਲੱਗਦੀ ਹੋਵੇ, ਖਬਰ ਹੈ ਕਿੱਥੋਂ ਵੱਢਿਆ ਦੰਦੀ। ਇਹ ਤਾਂ ਹੁਣ ਅਸੀਂ ਕਹਿ ਨਹੀਂ ਸਕਦੇ, ਇਹ ਤਾਂ ਤੁਹਾਨੂੰ ਪਤਾ ਹੈ ਵੀ ਕਿੱਥੋਂ ਬੁਰਕੀ ਕੱਢੀ ਹੈ। ਉਹ ਜਦੋਂ ਪਹਿਲਾਂ ਕੁੱਤੇ ਵੱਢਦੇ ਸੀ, ਹੁਣ ਤੇ ਟੀਕੇ ਟੂਕੇ ਲੱਗਦੇ ਆ, ਬੁੜੀਆਂ ਉਹ ਮਿਰਚਾਂ ਹੁੰਦੀਆਂ ਜਿਹੜੀਆਂ ਲਾਲ, ਉਹਦੇ ਬੀਜ ਝਾੜ ਕੇ ਨਾ ਉਹ ਜ਼ਖਮ ਤੇ ਲਾ ਕੇ ਬੰਨ੍ਹ ਦਿੰਦੀਆਂ ਸੀ, ਮਾੜੀ ਜਿਹੀ ਹਲਦੀ ਲਾ ਕੇ। ਇਦਾਂ ਭਾਈ ਲਾ ਦਿਆਂਗੇ। ਮਿਰਚਾਂ ਮੁਰਚਾਂ ਸਾਡੇ ਹਲਕੇ 'ਚ ਬਹੁਤ ਹੁੰਦੀਆਂ ਨੇ। ਜੇ ਕਿਤੋਂ ਵੱਢਿਆ, ਜੇ ਕੋਈ ਕਸੂਤੇ ਥਾਂ ਵੱਢ ਲਿਆ, ਉੱਥੇ ਮਿਰਚਾਂ ਨਹੀਂ ਲੱਗ ਸਕਦੀਆਂ, ਫਿਰ ਕੋਈ ਦਵਾਈ ਲੈ ਲਿਓ। ਇੱਕ ਤਾਂ ਇਹ ਤੁਸੀਂ ਸਾਬਤ ਕਰਦੇ ਹੋ ਵੀ ਸਾਨੂੰ ਕੁੱਤੇ ਨੇ ਵੱਢ ਲਿਆ। ਦੂਜੀ ਗੱਲ, ਜਿਹੜਾ ਤੁਸੀਂ ਏਜੰਡਾ ਲੈ ਕੇ ਚੱਲੇ ਹੋ, ਅਸੀਂ ਅੰਮ੍ਰਿਤ ਛਕਾਵਾਂਗੇ, ਸਭ ਤੋਂ ਵੱਧ ਪਿੱਟ ਸਿਆਪਾ ਮਾਝੇ ਤੇ ਦੁਆਬੇ ਵਿੱਚ ਹੋ ਰਿਹਾ। ਕੀ ਹੋ ਰਿਹਾ ਕਿ ਸਭ ਤੋਂ ਵੱਧ ਇੱਥੇ ਈਸਾਈ ਨੇ, ਤੇ ਉਧਰ ਤੁਸੀਂ ਰੌਲਾ ਪਾਇਆ ਸੀ ਅਸੀਂ ਮਾਝੇ ਦੇ ਜਰਨੈਲ ਹਾਂ, ਅਸੀਂ ਅੰਮ੍ਰਿਤ ਛਕਾਉਂਦੇ ਹਾਂ। ਦੂਜੀ ਗੱਲ, ਤੁਸੀਂ ਨਸ਼ਿਆਂ ਦੀ ਗੱਲ ਕਰਦੇ ਹੋ। ਨਸ਼ਿਆਂ ਦੀ ਉਹ ਕਿਹੜੀ ਲਿਸਟ ਹੈ? ਉਹ ਕਿਹੜਾ ਹਸਪੀਟਲ ਸੀ? ਕਿੱਥੇ ਤੁਸੀਂ ਕੈਂਪ ਲਾਇਆ ਵੀ ਅਸੀਂ ਨਸ਼ੇ ਛੁਡਾ ਰਹੇ ਹਾਂ? ਹਊਆ ਬਣਾ ਕੇ ਪੇਸ਼ ਕਰਤਾ, ਦੋ ਚਾਰ ਵੀਡੀਓ, ਕੋਈ ਕੁੜੀ ਸਾਹਮਣੇ, ਕੋਈ ਮੁੰਡਾ ਸਾਹਮਣੇ ਆ ਗਿਆ, ਉਹਦੀ ਵੀਡੀਓ ਪਵਾ ਕੇ ਉਹਨੂੰ ਪੜ੍ਹਾਤਾ ਪਹਿਲਾਂ ਵੀ ਇਦਾਂ ਤੂੰ ਬੋਲਣਾ, ਉਹ ਵਾਇਰਲ ਕਰਤੀਆਂ ਲੋਕਾਂ ਦੇ ਵਿੱਚ। ਇਹ ਕਹਿ ਲਈਏ ਅਫਵਾਹ ਬਣਾਤੀ ਵੀ ਹਾਂ ਅੰਮ੍ਰਿਤਪਾਲ ਨਸ਼ੇ ਛਡਾਉਂਦਾ। ਕੋਈ ਲਿਸਟ ਤਾਂ ਦਿਓ ਮਾੜੀ ਮੋਟੀ ਵੀ ਆਹ ਬੰਦੇ ਨਸ਼ੇ ਛਡਾਏ ਅਸੀਂ, ਵੀ ਇੰਨੇ ਬੰਦੇ ਨੇ ਅੰਮ੍ਰਿਤ ਛਕ ਲਿਆ। ਕਿੱਥੋਂ ਛਕ ਲਿਆ? ਜਦੋਂ ਪੁਲਿਸ ਨੇ ਫੜੇ ਨਾ, ਕਿਸੇ ਦੇ ਸਿਰ ਤੇ ਕੇਸ ਨਹੀਂ ਸੀ। ਕਈ ਕਹਿੰਦੇ ਅਸੀਂ ਤਾਂ ਉਦਾਂ ਹੀ ਪੱਗ ਬੰਨ੍ਹੀ ਸੀ।
ਕਿਸੇ ਦੀ ਗੱਲ ਛੱਡੋ, ਇਹਦਾ ਅੰਮ੍ਰਿਤਪਾਲ ਦਾ ਜਿਹੜਾ ਭਰਾ, ਉਹ ਨਸ਼ੇ ਵੀ ਕਰਦਾ, ਉਹ ਕਿਰਪਾਨ ਪਾ ਕੇ ਘੁੰਮਦਾ ਰਿਹਾ। ਜਦੋਂ ਇਹਦੇ ਭਾਪੇ ਕੋਲੋਂ ਪੁੱਛਿਆ ਗਿਆ, ਉਹ ਕਹਿੰਦਾ ਨਹੀਂ, ਉਹਦਾ ਅੰਮ੍ਰਿਤ ਛਕਿਆ ਨਹੀਂ। ਲੋਕਾਂ ਨੂੰ ਕਹਿੰਦੇ ਆ ਕਿ ਅਸੀਂ ਬੇਅਦਬੀ ਰੋਕਦੇ ਹਾਂ, ਬੇਅਦਬੀ ਨਾ ਹੋਵੇ, ਤੇ ਤੁਸੀਂ ਆਪਣੇ ਘਰ ਦੇ ਵਿੱਚ ਕੌਮ ਦਾ ਏਜੰਡਾ ਲੈ ਕੇ ਚੱਲੇ ਹੋ। ਤੁਹਾਡਾ ਆਪਣਾ ਮੁੰਡਾ ਨਸ਼ੇ ਕਰਦਾ ਤੇ ਕਕਾਰਾਂ ਦੀ ਬੇਅਦਬੀ ਉਹਨੇ ਕੀਤੀ, ਉਹਨੇ ਸ੍ਰੀ ਸਾਹਿਬ ਉਦਾਂ ਹੀ ਪਾ ਕੇ ਘੁੰਮਦਾ ਰਿਹਾ, ਕਛਹਿਰਾ ਉਹ ਪਾਉਂਦਾ ਹੀ ਨਹੀਂ ਸੀ। ਹੁਣ ਦੱਸੋ ਤੁਸੀਂ, ਉਹ ਜਦੋਂ ਵੀ ਬੋਲਦਾ, ਉਹਦੀ ਮਾਂ ਕੋਲੇ ਬੈਠੀ ਹੁੰਦੀ ਹੈ ਵੀ ਕਿਤੇ ਪੁੱਠਾ ਸਿੱਧਾ ਨਾ ਬੋਲ ਪਏ। ਉਹ ਐਂ ਬਾਂਹ ਕੋਲੇ ਰੱਖਦੀ ਹੈ ਹੱਥ ਉਹਦੇ, ਉਹਦੀ ਅੱਖ ਏਦਾਂ ਖੜੀ ਹੁੰਦੀ ਹੈ, ਐਂ ਖੜੀ ਹੁੰਦੀ ਹੈ, ਐਂ ਲੱਗੂ ਵੀ ਬਸ ਇਹ ਚਾਹੇ ਤਾਂ ਵੱਧ ਖਾ ਗਿਆ, ਚਾਹੇ ਇਹਨੂੰ ਮਿਲਿਆ ਨਹੀਂ। ਇਹ ਏਜੰਡਾ ਇਹਨਾਂ ਦਾ। ਫਿਰ ਤੰਜ ਦੇਖੋ, ਕਹਿੰਦੇ ਓਕੇ ਜੀ, ਮਾਨਯੋਗ ਅਦਾਲਤ ਨੇ ਤਾਂ ਗੱਡੇ ਨਾਲ ਕੱਟਾ ਬੰਨ੍ਹਤਾ, ਵੀ ਬਹਾਨਾ ਲਾਤਾ ਵੀ ਅਸੀਂ ਦਿੰਦੇ ਨਹੀਂ ਪਰੋਲ। ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਹੈ, ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ ਹੈ, ਅਗਲਿਆਂ ਦੇ ਕੋਲੇ ਰਿਪੋਰਟਾਂ ਜਾਂਦੀਆਂ ਨੇ। ਅਗਲੇ ਕਹਿੰਦੇ ਜਿਹਨੂੰ ਕਤੀੜ ਨੂੰ ਬਾਹਰ ਕੱਢਤਾ, ਇੱਥੇ ਨਸ਼ੇੜੀਆਂ ਦਾ ਇਕੱਠ ਕਰੂ। ਅੱਗੇ ਭਿੰਡਰਾਂ ਵਾਲੇ ਨੇ ਇਦਾਂ ਹੀ ਕਰਾਇਆ। ਇਹ ਕੌੜਾ ਸੱਚ ਹੈ। ਜਿੰਨੇ ਵੀ ਲੁੱਚੇ ਲਫੰਗੇ, ਮਾਰ ਧਾੜ ਕਰਨ ਵਾਲੇ, ਡਾਕੂ ਲੁਟੇਰੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਕਰਦੇ ਸੀ, ਉਹ ਸਾਰੇ ਜਾ ਕੇ ਭਿੰਡਰਾਂ ਵਾਲਿਆਂ ਕੋਲ ਰਹਿੰਦੇ ਸੀ। ਉੱਥੇ ਅੱਡੇ ਬਣੀ ਹੋਈ ਸੀ। ਉਸ ਵਕਤ ਦੀ ਗੱਲ ਹੈ। ਇੱਥੇ ਸਿੰਘ ਆ ਗਏ, ਸਿੰਘ ਆ ਗਏ, ਖਾੜਕੂ ਆ ਗਏ, ਰੌਲਾ ਪੈਂਦਾ ਸੀ। ਕੋਈ ਸ਼ਰਾਬ ਵੇਚਣ ਵਾਲਾ ਕਰਿੰਦਾ ਮਾਰਤਾ, ਕੋਈ ਬੀੜੀ ਬੱਤੀ ਵੇਚਣ ਵਾਲਾ ਮਾਰਤਾ, ਕਿਸੇ ਬੱਸ ਦੇ ਕੰਡਕਟਰ ਤੋਂ ਝੋਲਾ ਖੋਹ ਲਿਆ। ਉਹ ਲੁੱਟਾਂ ਖੋਹਾਂ ਕਰਨ ਵਾਲੇ ਸਾਰੇ ਜਾ ਕੇ ਅੰਮ੍ਰਿਤਸਰ ਰਹਿੰਦੇ ਸੀ। ਸੋਢੀ, ਜਿਹਨੂੰ ਸੱਜੀ ਬਾਂਹ ਕਹਿੰਦੇ ਸੀ, ਛਿੰਦਾ ਬਲੈਕੀਆ, ਉਹ ਸਾਰੇ ਉੱਥੇ ਹੀ ਰਹਿੰਦੇ ਸੀ। ਇਦਾਂ ਹੀ ਇਹ ਅੰਮ੍ਰਿਤਪਾਲ ਵਰਗਿਆਂ ਦਾ ਕੰਮ ਹੈ। ਲੁੱਟਾਂ ਖਸੁੱਟਾਂ ਕਰਨ ਵਾਲਾ ਸਾਰਾ ਲੁੰਗ ਲਾਣਾ ਇਹਦੇ ਨਾਲ ਹੁੰਦਾ ਸੀ। ਆਹ ਜਿਹੜਾ ਇਕੱਠ ਹੁੰਦਾ ਸੀ ਨਾ, ਕੋਈ ਸੀਰੀਅਸ ਬੰਦਾ ਨਹੀਂ ਸੀ, ਸਿਰ ਫਿਰੇ ਸਾਰੇ ਬਸ ਜਿਨ੍ਹਾਂ ਦੇ ਦਿਮਾਗ ਵਿੱਚ ਖਾਲਿਸਤਾਨ ਬਣਾਉਣਾ ਹੈ, ਖਾਲਿਸਤਾਨ ਬਣਾਉਣਾ ਹੈ, ਉਹ ਸਾਰੀ ਮੰਡੀਰ ਸੀ। ਗੱਡੇ ਨਾਲ ਕੱਟਾ ਕੋਰਟ ਨੇ ਨਹੀਂ ਬੰਨ੍ਹਿਆ, ਇਹ ਤਾਂ ਪੰਜਾਬ ਸਰਕਾਰ ਨੇ ਰਿਪੋਰਟ ਦਿੱਤੀ ਹੈ। ਅੱਜ ਵੀ ਜੇ ਸਰਵੇ ਕਰਾ ਲਈਏ ਨਾ, ਉਹ ਲੋਕਾਂ ਨੂੰ ਜੂਨ 84 ਤੇ ਅੱਤਵਾਦ ਦਾ ਦੌਰ ਭੁੱਲਿਆ ਥੋੜ੍ਹੀ ਹੈ। ਜੇ ਤੁਸੀਂ ਪੂਰਾ ਸਰਵੇ ਕਰਾ ਕੇ ਦੇਖੋਗੇ ਨਾ, ਅੱਤਵਾਦ ਦੇ ਦੌਰ ਵਿੱਚ, ਚਾਹੇ ਜੂਨ 84 ਤੋਂ ਥੋੜ੍ਹਾ ਚਿਰ ਬਾਅਦ ਵਿੱਚ ਜਾਂ ਉਸ ਵਕਤ, ਕਈ ਪਿੰਡਾਂ ਵਿੱਚ 5-5, 7-7 ਸਾਲ ਜੰਨ ਬਰਾਤ ਨਹੀਂ ਚੜ੍ਹੀ ਸੀ ਕਿਸੇ ਦੀ, ਇੰਨਾ ਨੁਕਸਾਨ ਹੋਇਆ ਸੀ। ਜੇ ਕਿਸੇ ਨੇ ਮੁੰਡਾ ਵਿਆਹਿਆ ਵੀ ਨਾ, ਚੁੱਪ ਕਰਕੇ ਵਿਆਹ ਲਿਆ, ਕੋਈ ਰੌਲਾ ਰੱਟਾ ਨਹੀਂ ਕੀਤਾ, ਇੰਨੀ ਗੁੰਡਾਗਰਦੀ ਸੀ। ਹੁਣ ਇਹ ਗੁੰਡਾਗਰਦੀ ਦੁਬਾਰਾ ਪੰਜਾਬ ਦੇ ਵਿੱਚ ਪੈਦਾ ਕਿਵੇਂ ਹੋਣ ਦੇ ਦਈਏ? ਉਹ ਤਾਂ ਲੋਕ ਡਰਦੇ ਸੀ, ਬੋਲਦੇ ਨਹੀਂ ਸੀ, ਹੁਣ ਥੋੜ੍ਹੀ, ਹੁਣ ਤਾਂ ਸਭ ਨੂੰ ਪਤਾ ਹੈ। ਹੁਣ ਜਿਹੜਾ ਅੰਮ੍ਰਿਤਪਾਲ ਦਾ ਭਾਪਾ, ਇਹਦੇ ਨਾਲ ਹੋਰ ਜਿਹੜਾ ਇੱਥੇ ਮੁਸਟੰਡਿਆਂ ਦਾ ਬੱਗ ਤੁਰਿਆ ਫਿਰਦਾ ਹੈ, ਇਹਨਾਂ 'ਚ ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ, ਕੁਛ ਨਹੀਂ ਇਹਨਾਂ ਦੇ ਪੱਲੇ, ਕੱਖ ਨਹੀਂ। ਨਾ ਇਹਨਾਂ ਨੇ ਕੌਮ ਲਈ ਕੁਛ ਕੀਤਾ ਹੈ ਤੇ ਨਾ ਹੀ ਇਹ ਕਰ ਸਕਦੇ, ਨਾ ਹੀ ਇਹਨਾਂ ਨੂੰ ਓਨੀ ਸਮਝ ਹੈ। ਇੱਥੇ ਭੇਡਾਂ ਬਹੁਤ ਨੇ, ਪਿੱਛੇ ਲੱਗ ਜਾਂਦੀਆਂ ਨੇ ਤੇ ਜਦੋਂ ਭਾਂਡਾ ਫੁੱਟ ਜਾਂਦਾ ਫਿਰ ਕੋਈ ਨਹੀਂ ਖੜਦਾ। ਆ ਹੁਣ ਅੰਮ੍ਰਿਤਪਾਲ ਦਾ ਪਿਓ ਜਿਹਨੂੰ ਸਰੋਪੇ ਦਿੰਦਾ ਫਿਰਦਾ, ਮੂੰਹ ਖੁਸਰੇ ਦੀ ਅੱਡੀ ਵਰਗਾ ਹੁੰਦਾ, ਸਿਰ ਦੇਖ ਲਿਆ ਕਰੋ ਕਿੱਦਾਂ ਹੁੰਦਾ, ਜਿਵੇਂ ਲੱਕੜ ਦੇ ਹਨੂਮਾਨ ਗੱਡੇ ਹੁੰਦੇ ਨਾ ਬਣਾ ਕੇ, ਇਦਾਂ ਦੇ ਸਿਰ ਹੈ ਉਹਨਾਂ ਦੇ। ਸਰੋਪੇ ਗੱਡੀ ਵਿੱਚ ਰੱਖਦੇ ਨੇ, 2 ਮੀਟਰ ਦਾ ਕੱਟ ਕੇ ਹਰੇਕ ਦੇ ਗਲ 'ਚ ਪਾ ਕੇ ਖਾਲਿਸਤਾਨ ਜਿੰਦਾਬਾਦ ਕਹਿ ਦਿੰਦੇ ਨੇ। ਹੁਣ ਤਾਂ ਖਾਲਿਸਤਾਨ ਵੀ ਨਹੀਂ ਕਹਿੰਦੇ, ਹੁਣ ਤਾਂ ਪੰਜਾਬ ਬਚਾਓ, ਪੰਜਾਬ ਬਚਾਓ, ਬਸ ਭਾਊ ਪੰਜਾਬ ਬਚਾਊਗਾ। ਉਹਦੀ ਮਾਂ ਹੈ, ਉਹ ਆਪਣੇ ਪੁੱਤ ਨੂੰ ਕਹੀ ਜਾਂਦੀ ਹੈ, ਭਾਈ ਸਾਹਿਬ ਪੰਜਾਬ ਬਚਾਉਣਗੇ। ਆਹ ਤਾਂ ਕਰਤੂਤਾਂ ਇਹਨਾਂ ਦੀਆਂ। ਸ਼ਰੇਆਮ ਕਹਿੰਦੇ ਆ ਜੀ, ਇਹੋ ਜਿਹੀਆਂ ਕਤੀੜਾਂ ਨੂੰ ਜੇਲ੍ਹਾਂ ਵਿੱਚ ਹੀ ਰੱਖੋ। ਪੰਜਾਬ ਦੇ ਲਈ ਸਾਨੂੰ ਇਹਨਾਂ ਕਤੀੜਾਂ ਦੀ ਲੋੜ ਨਹੀਂ। ਠੀਕ ਹੈ, ਦਾਅ ਲੱਗ ਗਿਆ ਸੀ ਖਡੂਰ ਸਾਹਿਬ ਤੋਂ, ਉਧਰ ਉਹ ਸਰਬਜੀਤ ਸੀ ਐਮਪੀ ਨਸ਼ੇੜੀ, ਭੁੱਕੀ ਖਾਂਦਾ ਸੀ, ਉਹਦਾ ਦਾਅ ਲੱਗ ਗਿਆ, ਖਡੂਰ ਸਾਹਿਬ ਤੋਂ ਇਹਦਾ ਲੱਗ ਗਿਆ ਸੀਗਾ। ਤੇ ਹੁਣ ਹਰ ਵਕਤ ਨਹੀਂ ਇਹ ਕੰਮ ਚੱਲਦੇ, ਇਹ ਹੋਣ ਵੀ ਨਹੀਂ ਦਿੰਦੇ। ਪੰਜਾਬ ਅੱਤਵਾਦ ਦੇ ਦੌਰ ਵਿੱਚੋਂ ਗੁਜ਼ਰਿਆ, ਜੂਨ 84, ਦਿੱਲੀ ਸਿੱਖ ਕਤਲੇਆਮ, ਉਹਦੀ ਭਰਪਾਈ ਹੋ ਨਹੀਂ ਸਕਦੀ। ਹੁਣ ਤੁਹਾਨੂੰ ਦੁਬਾਰਾ ਫੇਰ ਗੰਦ ਪਾਉਣ ਦੇ ਦਈਏ, ਕਦੇ ਵੀ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।